ਰੇਂਜ ਲੈਵਲ ਦੀ ਮੀਟਿੰਗ ਸਾਰੇ ਅਕਸਰਾ ਨਾਲ ਕੀਤੀ ਸੀਗੀ ਤੇ ਇਹ ਅੱਜ ਮੇਰੀ ਤੀਜੀ ਮੀਟਿੰਗ ਸੀਗੀ 26 ਜਨਵਰੀ ਦੇ ਮੱਦੇ ਨਜ਼ਰ ਲਾਅ ਐਂਡ ਆਰਡਰ ਨੂੰ ਰਿਵਿਊ ਕਰਨ ਲਈ ਤੇ ਪ੍ਰੇਪੇਰਨੈਸ ਨੂੰ ਰਿਵਿਊ ਕਰਨ ਲਈ ਤੇ ਪਹਿਲੇ ਫਰੋਖਪੁਰ ਰੇਂਜ ਦੇ ਵਿੱਚ ਫਰੋਖਪੁਰ ਰੇਂਜ ਦੇ ਤਲਕੋ ਰੇਂਜ ਦੀ ਮੀਟਿੰਗ ਇਸ ਤੋਂ ਬਾਅਦ ਕੰਧਾਰ ਰੇਂਜ ਦੀ ਮੀਟਿੰਗ ਹੋਣੀ ਹੈ ਹੁਣ ਪਟਿਆਲਾ ਤੇ ਇੱਥੇ ਅੱਜ ਮੈਂ ਵੀ ਜਿਹੜੇ ਸੀਐਸਆਰ ਦੇ ਥਰੂ ਮੋਟਰਸਾਈਕਲ ਸੀਐਸਆਰ ਫਲੀਟ ਦੇ ਆਰਗੂਮੈਂਟ ਕੋਈਆਂ ਉਹਨਾਂ ਨੂੰ ਲਾਂਚ ਕੀਤਾ ਹੈ ऑफिसर्स नाल क्राइम के लॉ एंड ऑर्डर बारे डिस्कशन करके अपनी प्रिपेयर्डनेस पूरी होगी नाइट yeah. पुलिसिंग सारी डिस्कस हुई है क्राइम डिटेक्शन के केस मैनेजमेंट में पूरे रिड्यूस करना है ओवरऑल वी आर कमिटेड टू गिव बेटर पुलिसिंग टू द स्टेट ऑफ पंजाब वी वी बाइक्स जेड़े हैगे ओ डेडिकेट किए गए पीसीआर में जिन्ना नु डिस्ट्रिक्ट ਜਿਹੜੇ ਜਿਨ੍ਹਾਂ ਨੇ ਸਾਡੇ ਚੰਗਾ ਚੰਗਾ ਕੰਮ ਕੀਤਾ ਇਨ ਵੇਰੀਅਸ ਫੀਲਡਸ ਆਫ ਪੁਲਿਸ ਉਹਨਾਂ ਨੂੰ ਰਿਵਾਰਡ ਕੀਤਾ ਗਿਆ ਹੈਗਾ ਕੁਝ ਆਫਿਸਰਸ ਨੂੰ ਪ੍ਰਮੋਟ ਵੀ ਕੀਤਾ ਗਿਆ ਸੀ ਅਬਾਊਟ 50 ਆਫਿਸਰਸ ਹੈ ਦੀ ਇਨਵੈਨ ਡੀਸਿਸ ਕਮੈਂਡੇਸ਼ਨ ਤੇ ਆਹ ਦੇਖੋ ਕੰਮ ਦੇ ਉੱਤੇ ਹੈਗਾ ਮੈਥੇ ਕਦਨਾ ਮੈਥੇ ਸਾਰੀ ਫੋਰਸ ਨੂੰ ਦੇਖ ਨੂੰ ਪਿਆਰੇ ਰਿਵਾਰਡ ਜੇ ਚੰਗਾ ਕੰਮ ਕਰੂਗਾ ਜੀ ਉਹਨੂੰ ਰਿਵਾਰਡ ਮਿਲੂਗਾ ਸੋ ਵੀ ਵਾਂਟ ਟੂ ਮੋਟੀਵੇਟ ਗੁੱਡ ਵਰਕ ਬੀਂਗ ਡਨ ਇਨ ਦੀ ਪੁਲਿਸ ਐ ਪੀਸੀ ਆਰ ਵੀ ਸ਼ੇਅਰ ਦੀ ਹੈ ਪਰ ਅਸੀਂ ਇਹਨੂੰ

हाँ जी जिम्मे पहले आर आर पी आर एस होंगी सी तो उस पैटर्न पर रूरल एरिया के एक 112 बारह का रिस्पोंस टाइम बढ़ाने लिए तो असं होर गड्डिया मुहैया करावे <स्थाथ> हाँ जी लेडी कॉन्सटेबल भी रहेंगी जमें जमें असी एक विमेन पेट्रोल लॉन्च की, की <स्थाथ> हाँ जी पूरे ये स्टेट लैवल का प्रोजेक्ट है खुद को तो साढ़े चार सौ करोड़ का लोन पंजाब सरकार ने मंजूर किया है तो उस दे नाल ही जो

ਉਹ ਅਸੀਂ ਕੰਸਰਨਡ ਏਜੰਸੀਜ਼ ਨਾਲ ਅਸੀਂ ਸ਼ੇਅਰ ਕਰਦੇ ਹੈਗੇ ਤੇ ਅੱਜ ਸਾਨੂੰ ਦਿੱਲੀ ਪੁਲਿਸ ਤੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਤੋਂ ਬਾਅਦ ਕਿਉਂਕਿ ਪੰਜਾਬ ਪੁਲਿਸ ਦਾ ਕੰਪਲੀਮੈਂਟ ਜਿਹੜਾ ਸੀਗਾ ਤੁਸੀਂ ਵੱਲ ਸਾਫ ਦੀ ਸਿਕਿਉਰਿਟੀ ਦੇ ਵਿੱਚ ਉਹ ਅਸੀਂ ਉੱਥੋਂ ਵਿਦਡਰੋਅ ਕੀਤਾ ਹੈ ਕਿ ਅਸੀਂ ਆਪਣਾ ਕੰਸਰਨ ਜਿਹੜਾ ਹੈਗਾ ਉਹ ਨਾਲ ਉਹ ਕੀਤਾ ਹੈ ਕਿ ਅਸੀਂ ਇੰਟਰਚ ਰਾਂਗੇ ਅਸੀਂ ਆਪਣੇ ਇਨਪੁਟਸ ਜਿਹੜੇ ਹੈਗੇ ਉਹ ਦਿੱਲੀ ਪੁਲਿਸ ਨਾਲ ਅਸੀਂ ਸ਼ੇਅਰ ਕਰਦੇ ਕਰਦੇ